ਹਾਂਜੀ, ਤੇ ਫੇਸਬੁੱਕ ਫੈਮਿਲੀ ਤੇ ਯੂਟਿਊਬ ਫੈਮਿਲੀ, ਆਜੋ, ਜੁੜ ਜਾਓ ਲਾਈਵ ਦੇ ਵਿੱਚ, ਕਰਦੇ ਆਂ ਗੱਲਬਾਤ। ਪੈਨ ਕਾਰਡ ਤੇ ਅਧਾਰ ਕਾਰਡ ਲਿੰਕ ਦੇ ਬਾਰੇ ਬਹੁਤ ਸਾਰੀਆਂ ਵੀਡੀਓ ਆ ਰਹੀਆਂ ਨੈੱਟ ਦੇ ਉੱਪਰ। ਮੈਂ ਵੀ ਬਹੁਤ ਸਾਰੀਆਂ ਵੀਡੀਓ ਵੇਖੀਆਂ, ਮੈਂ ਵੀ ਇਸ ਦੇ ਰਿਲੇਟਡ ਵੀਡੀਓ ਜਿਹੜੀ ਆ ਪਾਈ ਆ। ਬਾਕੀ ਫਿਰ ਵੀ ਆਜੋ ਲਾਈਵ ਦੇ ਵਿੱਚ, ਤੁਹਾਨੂੰ ਮੈਂ ਸਾਰੀ ਜਾਣਕਾਰੀ ਦਿੰਨਾ ਵਾਂ ਪੈਨ ਕਾਰਡ, ਅਧਾਰ ਕਾਰਡ ਲਿੰਕ ਦੇ ਬਾਰੇ ਦੇ ਵਿੱਚ। ਆਜੋ, ਆਜੋ ਲਾਈਵ ਦੇ ਵਿੱਚ ਵੀਰ ਮੇਰਾ, ਕਰਦੇ ਆਂ ਗੱਲਬਾਤ ਲਾਈਵ ਦੇ ਵਿੱਚ। ਪੈਨ ਕਾਰਡ ਤੇ ਅਧਾਰ ਕਾਰਡ ਬਾਰੇ ਆਪਾਂ ਗੱਲ ਕਰਦੇ ਆਂ, ਜਿਹੜਾ ਕਿ ਬਹੁਤ ਜ਼ਿਆਦਾ ਵੀਡੀਓ ਬਹੁਤ ਜ਼ਿਆਦੀਆਂ ਵਾਇਰਲ ਹੁੰਦੀਆਂ ਪੈਨ ਕਾਰਡ, ਅਧਾਰ ਕਾਰਡ ਬਾਰੇ ਵੀ ਜਲਦੀ ਤੋਂ ਜਲਦੀ ਜਿਹੜਾ ਵਾ ਇਸ ਨੂੰ ਲਿੰਕ ਕਰਵਾ ਦਿਓ। ਉਹਦੇ ਵਿੱਚ ਜ਼ਿਆਦਾਤਰ ਜਿਨ੍ਹਾਂ ਦੇ ਲਿੰਕ ਹੈਗੇ, ਉਹਨਾਂ ਨੂੰ ਵੀ ਨਹੀਂ ਪਤਾ ਲੱਗਣ ਡਿਆ ਸਾਡੇ ਲਿੰਕ ਹੈਗੇ ਕਿ ਨਹੀਂ ਹੈਗੇ, ਇਸ ਲਈ ਉਹਨਾਂ ਨੂੰ ਵੀ ਚੈੱਕ ਜ਼ਰੂਰ ਕਰਨਾ ਚਾਹੀਦਾ ਵਾ। ਭਾਵੇਂ ਉਹ ਬਾਅਦ ਦੇ ਵਿੱਚ ਉਹਨਾਂ ਕੋਲ ਪੈਸੇ ਲੈ ਲੈਣ ਤੇ ਕੰਮ ਉਹਨਾਂ ਦਾ ਪਹਿਲਾਂ ਜਿਹੜਾ ਲਿੰਕ ਹੋਇਆ ਹੋਵੇ ਅਧਾਰ ਕਾਰਡ। ਸੋ ਆ ਜਾਓ, ਜੁੜ ਜਾਓ ਲਾਈਵ ਦੇ ਵਿੱਚ ਤੇ ਜਾਣਕਾਰੀ ਦਿੰਨੇ ਆ ਪੈਨ ਕਾਰਡ, ਅਧਾਰ ਕਾਰਡ ਲਿੰਕ ਬਾਰੇ ਵੀ। ਤੁਸੀਂ ਘਰ ਇਸ ਨੂੰ ਚੈੱਕ ਕਰ ਸਕਦੇ ਜੇ, ਜ਼ਰੂਰੀ ਨਹੀਂ ਗਾ ਵੀ ਆਪਾਂ ਜਾ ਕੇ ਕੈਫੇ ਤੋਂ ਜਾਂ ਕਿਤੇ ਸੇਵਾ ਕੇਂਦਰ ਕਿਤੋਂ ਜਾ ਕੇ ਚੈੱਕ ਕਰਵਾਉਣਾ ਵਾ। ਇਹਨੂੰ ਤੁਸੀਂ ਮੋਬਾਈਲ ਤੋਂ ਆਨਲਾਈਨ ਘਰੇ ਵੀ ਚੈੱਕ ਕਰ ਸਕਦੇ ਜੇ, ਤੁਹਾਡਾ ਜਿਹੜਾ ਪੈਨ ਕਾਰਡ ਹੈ ਤੁਹਾਡੇ ਅਧਾਰ ਕਾਰਡ ਦੇ ਨਾਲ ਲਿੰਕ ਹੈਗਾ ਜੇ ਨਹੀਂ ਹੈਗਾ। ਬਹੁਤ ਸਾਰੀਆਂ ਵੀਡੀਓ ਨੈੱਟ ਦੇ ਉੱਪਰ ਵੀ ਆ ਰਹੀਆਂ ਵਾ, ਜਿਨ੍ਹਾਂ ਦੇ ਵਿੱਚ ਇਹ ਕਿਹਾ ਜਾਣ ਡਿਆ ਵਾ ਕਿ ਜੇਕਰ ਤੁਸੀਂ ਆਪਣਾ ਸਟੇਟਸ ਚੈੱਕ ਕਰਾਉਣਾ ਤੇ ਕੋਈ 50 ਰੁਪਏ ਮੰਗਣ ਡਿਆ, ਕੋਈ 100 ਰੁਪਈਆ ਮੰਗਣ ਡਿਆ ਸਟੇਟਸ ਚੈੱਕ ਕਰਨ ਦਾ ਹੀ। ਸੋ ਮੇਰੀ ਤੇ ਸਾਰਿਆਂ ਨੂੰ ਇਹੀ ਬੇਨਤੀ ਹੈ, ਸਟੇਟਸ ਚੈੱਕ ਕਰਨ ਵਾਸਤੇ ਤੁਸੀਂ ਕਿਉਂ 50 ਰੁਪਏ, 100 ਰੁਪਏ ਦੇਣ ਡਏ ਜੇ? ਸਟੇਟਸ ਤੇ ਤੁਸੀਂ ਆਪ ਵੱਧ ਤੋਂ ਵੱਧ ਵੀ 1 ਮਿੰਟ ਦਾ ਕੰਮ, 1 ਮਿੰਟ ਦੇ ਵਿੱਚ ਵਿੱਚ ਤੁਸੀਂ ਆਪਣਾ ਸਟੇਟਸ ਚੈੱਕ ਕਰ ਸਕਦੇ, ਤੁਹਾਡਾ ਜਿਹੜਾ ਪੈਨ ਕਾਰਡ ਆ ਤੁਹਾਡੇ ਅਧਾਰ ਕਾਰਡ ਦੇ ਨਾਲ ਲਿੰਕ ਹੈਗਾ ਕਿ ਨਹੀਂ ਹੈਗਾ। ਬਾਕੀ ਪਹਿਲੀ ਗੱਲ ਇਹ ਵਾ ਕਿ ਜਿਨ੍ਹਾਂ ਦੇ ਵੀ ਪੈਨ ਕਾਰਡ ਅਧਾਰ ਕਾਰਡ ਦੇ ਨਾਲ ਬਣੇ ਆ, ਉਹਨਾਂ ਨੂੰ ਲਿੰਕ ਕਰਵਾਉਣ ਦੀ ਕੋਈ ਜ਼ਰੂਰਤ ਨਹੀਂ ਗੀ, ਕਿਉਂਕਿ ਉਹਨਾਂ ਦਾ ਤੇ ਬਣਿਆ ਹੀ ਅਧਾਰ ਕਾਰਡ ਦੇ ਨਾਲ ਆ ਪੈਨ ਕਾਰਡ, ਉਹਨਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ। ਇਹਨਾਂ ਦੇ ਵਿੱਚ ਜ਼ਿਆਦਾਤਰ ਹੈਗੀ ਆ ਜਿਸ ਤਰ੍ਹਾਂ ਪੁਰਾਣੇ ਪੈਨ ਕਾਰਡ, ਪਹਿਲੇ ਪੈਨ ਕਾਰਡ ਬਣੇ ਆ। ਪੁਰਾਣੇ ਪੈਨ ਕਾਰਡ ਦੇ ਵਿੱਚ ਕੀ ਹੋਇਆ ਵਾ ਕਿ ਕਿਸੇ ਨੇ ਆਪਣੇ ਵੋਟਰ ਕਾਰਡ ਤੋਂ ਬਣਾਇਆ ਵਾ, ਰਾਸ਼ਨ ਕਾਰਡ ਤੋਂ ਵੀ ਬਣ ਜਾਂਦਾ ਸੀਗਾ ਉਸ ਟਾਈਮ ਦੇ ਵਿੱਚ, ਤੇ ਘਰ ਦੇ ਡਾਕੂਮੈਂਟ ਜਿਸ ਤਰ੍ਹਾਂ ਸ਼ਨਾਖਤੀ ਕਾਰਡ ਹੋ ਗਿਆ, ਇਸ ਤਰ੍ਹਾਂ ਕੋਈ ਵੀ ਡਾਕੂਮੈਂਟ ਲਾ ਕੇ ਪੈਨ ਕਾਰਡ ਬਣ ਜਾਂਦਾ ਸੀਗਾ, ਜਿਹੜੇ ਪੁਰਾਣੇ ਪੈਨ ਕਾਰਡ ਬਣੇ, ਕਿਉਂਕਿ ਉਸ ਟਾਈਮ ਅਧਾਰ ਕਾਰਡ ਨਹੀਂ ਹੁੰਦਾ। ਜਦੋਂ ਅਧਾਰ ਕਾਰਡ ਨਹੀਂ ਸੀਗਾ, ਉਦੋਂ ਪੈਨ ਕਾਰਡ ਜਿਹੜੇ ਬਣੇ ਸੀ ਉਹ ਜ਼ਿਆਦਾਤਰ ਇਸ ਤਰ੍ਹਾਂ ਹੀ ਬਣੇ ਸੀਗੇ ਤੇ ਉਹੀ ਜ਼ਿਆਦਾਤਰ ਜਿਹੜੇ ਆ ਲਿੰਕ ਕਰਵਾਉਣੇ ਪੈਂਦੇ ਆ। ਬਾਕੀ ਇਹ ਸਕੀਮ ਕੋਈ ਨਵੀਂ ਨਹੀਂ ਹੈਗੀ ਕਿ ਆਪਣਾ ਪੈਨ ਕਾਰਡ ਜਿਹੜਾ ਵਾ ਤੁਸੀਂ ਅਧਾਰ ਕਾਰਡ ਦੇ ਨਾਲ ਲਿੰਕ ਕਰਵਾਓ। ਇਹ ਬੜੀ ਪੁਰਾਣੀ ਸਕੀਮ ਹੈ, 2020 ਤੋਂ ਗੌਰਮੈਂਟ ਦੁਆਰਾ ਕਿਹਾ ਜਾਂਦਾ ਵਾ। ਜਦੋਂ ਸਟਾਰਟਿੰਗ ਦੇ ਵਿੱਚ ਹੋਇਆ ਸੀ ਤੇ ਘੱਟ ਤੋਂ ਘੱਟ ਵੀ ਇਹ 2 ਸਾਲ ਤੱਕ ਇਸ ਦੇ ਲਈ ਕੋਈ ਪੈਨਲਟੀ ਨਹੀਂ ਹੈਗੀ, ਕੋਈ ਫੀਸ ਨਹੀਂ ਹੈਗੀ। 2 ਸਾਲ ਤੱਕ ਤੁਸੀਂ ਆਪਣਾ ਫ੍ਰੀ ਇਸ ਨੂੰ ਫ੍ਰੀ ਆਫ ਕਾਸਟ ਜਿਹੜਾ ਸੀਗਾ ਲਿੰਕ ਕਰ ਸਕਦੇ ਸੀਗੇ ਮੋਬਾਈਲ ਤੋਂ ਹੀ, ਆਪਣੇ ਤੋਂ ਘਰ ਬੈਠੇ ਹੀ। ਸੋ ਆਪਾਂ ਵੀਡੀਓ ਜਾਣਕਾਰੀ ਵਾਲੀਆਂ ਜਿਹੜੀਆਂ ਵਾ ਉਹ ਵੇਖਣੀਆਂ ਵੀ ਬੜੀਆਂ ਘੱਟ ਹੀ ਚਾਹੁੰਦੇ ਆ, ਕਿਉਂਕਿ ਆਪਾਂ ਨਾ ਜ਼ਿਆਦਾ ਰੁਝਾਨ ਹੀ ਨਹੀਂ ਹੈਗਾ। ਜੇ ਕੋਈ ਜਾਣਕਾਰੀ, ਹਾਂ, ਜੇ ਕੋਈ ਜਾਣਕਾਰੀ ਮਿਸਗਾਈਡ ਕਰਨ ਵਾਲੀ ਜਾਣਕਾਰੀ ਮਿਲਦੀ ਆ, ਉਹਨਾਂ ਦੇ ਉੱਪਰ ਮੈਂ ਵੇਖਿਆ ਵਾ ਬੜੇ ਲਾਈਕ ਤੇ ਬੜੇ ਵਿਊ ਹੁੰਦੇ ਆ, ਜਿਹੜਾ ਕੋਈ ਮਿਸਗਾਈਡ ਕਰਦਾ ਵਾ। ਬਾਕੀ ਜੇਕਰ ਸਹੀ ਜਾਣਕਾਰੀ ਦਈਏ ਤਾਂ ਫਿਰ ਉਹਦੇ ਵਿੱਚ ਵਿਊ, ਲਾਈਕ, ਕਮੈਂਟ ਜਿਹੜੇ ਆ ਬਹੁਤ ਘੱਟ ਆਉਂਦੇ ਆ, ਕਿਉਂਕਿ ਮੈਂ YouTube ਦੇ ਉੱਪਰ ਤੇ Facebook ਦੋਨਾਂ ਦੇ ਉੱਪਰ ਹੀ ਜਿਹੜਾ ਵੀਡੀਓ ਅਪਲੋਡ ਕੀਤੀਆਂ ਹੁੰਦੀਆਂ ਵਾ ਕਿ ਕਿਸ ਤਰ੍ਹਾਂ ਤੁਸੀਂ ਘਰ ਬੈਠੇ ਵੀ ਜਿਹੜਾ ਵਾ ਖੁਦ ਆਪ ਵੀ ਸਾਰੇ ਵਰਕ ਕਰ ਸਕਦੇ ਜੇ, ਪਰ ਉਹਨਾਂ ਵੀਡੀਓ ਨੂੰ ਬਹੁਤ ਘੱਟ ਵੇਖਿਆ ਜਾਂਦਾ। ਹੁਣ ਨੈੱਟ ਦੇ ਉੱਪਰ ਬਹੁਤ ਸਾਰੀਆਂ ਵੀਡੀਓ ਘੁੰਮਣ ਦੀਆਂ ਵਾ, ਤੁਸੀਂ 50 ਰੁਪਏ ਦਿਓ, 100 ਰੁਪਏ ਦਿਓ, ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਗੀ, ਤੁਹਾਡਾ ਆਨਲਾਈਨ ਜਿਹੜਾ ਵਾ ਸਟੇਟਸ ਚੈੱਕ ਕਰਕੇ ਅਸੀਂ ਘਰੇ ਦੱਸ ਦਾਂਗੇ। ਉਹਦੇ ਬੜੇ ਲਾਈਕ ਤੇ ਬੜੇ ਕਮੈਂਟ ਆਏ, ਉਹਨਾਂ ਨੂੰ ਸੇਵ ਕਰਕੇ ਹੋ ਸਕਦਾ ਨੰਬਰ ਦੇ ਉੱਪਰ ਲੋਕਾਂ ਨੇ ਪੈਸੇ ਵੀ ਪਾਏ ਹੋਣ, ਪੈਸੇ ਪਾ ਕੇ ਆਪਣਾ ਸਟੇਟਸ ਵੀ ਚੈੱਕ ਕਰਾਉਂਦੇ ਹੋਣ। ਤੇ ਮੈਂ ਵੀਡੀਓ ਪਾਈ ਆ, 1 ਮਿੰਟ ਦਾ ਕੰਮ ਹੈ। ਜੇ ਤੇ ਤੁਹਾਨੂੰ ਮੋਬਾਈਲ ਚਲਾਉਂਦੇ ਜੇ ਸਾਰੇ ਜਾਣੇ, 1 ਮਿੰਟ ਦੇ ਵਿੱਚ ਵਿੱਚ ਤੁਸੀਂ ਆਪਣਾ ਸਟੇਟਸ ਚੈੱਕ ਕਰ ਸਕਦੇ ਤੁਹਾਡਾ ਪੈਨ ਕਾਰਡ ਜਿਹੜਾ ਵਾ ਤੁਹਾਡੇ ਅਧਾਰ ਕਾਰਡ ਦੇ ਨਾਲ ਲਿੰਕ ਹੈਗਾ ਜਾਂ ਨਹੀਂ ਹੈਗਾ। ਬਾਕੀ ਕੋਈ ਜ਼ਿਆਦਾ ਔਖਾ ਕੰਮ ਨਹੀਂ, ਜੇ ਨਹੀਂ ਵੀ ਲਿੰਕ ਹੈਗਾ ਤੇ ਤੁਸੀਂ ਲਿੰਕ ਕਰ ਵੀ ਸਕਦੇ ਜੇ ਘਰ ਬੈਠੇ ਵੀ ਆਪਣੇ ਮੋਬਾਈਲ ਤੋਂ। ਉਹਦੀ ਪੈਨਲਟੀ ਫੀਸ ਜਿਹੜੀ ਆ 1000 ਰੁਪਈਆ ਇਸ ਟਾਈਮ ਪੈਣ ਦੀ, 1000 ਰੁਪਈਆ ਪੇ ਕਰਕੇ ਤੇ ਤੁਸੀਂ ਆਪ ਵੀ ਕਰ ਸਕਦੇ ਜੇ। ਇਸ ਦੇ ਰਿਲੇਟਡ ਵੀ ਮੈਂ ਵੀਡੀਓ ਪਾਈ ਆ ਕਿ ਤੁਸੀਂ ਆਪਣਾ ਕਿਵੇਂ ਇਸ ਨੂੰ ਲਿੰਕ ਕਰਨਾ ਵਾ। ਬਾਕੀ ਜੌਬ ਦੇ ਰਿਲੇਟਡ ਵੀ ਇਨਫੋਰਮੇਸ਼ਨ ਪਾਉਂਦੇ ਰਹੀਦਾ ਵਾ, ਕਰਦੇ ਰਹੀਦਾ ਵਾ ਕਿ ਤੁਸੀਂ ਘਰ ਬੈਠੇ ਵੀ ਆਪਣੀ ਜੌਬ ਵਾਸਤੇ ਅਪਲਾਈ ਕਰ ਸਕਦੇ। ਜੇ ਨਹੀਂ ਕਰ ਸਕਦੇ ਕੋਈ ਗੱਲ ਨਹੀਂ, ਤੁਸੀਂ ਆਪਣਾ ਲਾਗੇ ਨੇੜੇ ਤੇੜੇ ਦੇ ਕਿਸੇ ਵੀ ਕੈਫੇ ਤੋਂ ਜਾ ਕੇ ਤੇ ਆਨਲਾਈਨ ਵਾਸਤੇ ਅਪਲਾਈ ਕਰ ਸਕਦੇ ਜੇ। ਬਾਕੀ ਪੈਨ ਕਾਰਡ ਵਾਸਤੇ ਕੋਈ ਵੀ ਵੀਰ ਮੇਰਾ ਜਿਹੜਾ ਵਾ ਕਿਸੇ ਨੂੰ ਵੀ ਕੋਈ ਪੈਸਾ ਨਾ ਦਿਓ, ਪਹਿਲਾਂ ਘਰ ਬਹਿ ਕੇ ਆਪਣਾ ਸਟੇਟਸ ਆਪ ਚੈੱਕ ਕਰਿਓ ਕਿ ਤੁਹਾਡਾ ਪੈਨ ਕਾਰਡ ਹੈਗਾ ਲਿੰਕ ਜਾਂ ਨਹੀਂ ਹੈਗਾ। ਜੇ ਤੇ ਨਹੀਂ ਲਿੰਕ, ਸਟੇਟਸ ਤੁਹਾਨੂੰ ਸ਼ੋਅ ਕਰ ਜਾਏਗਾ, ਫਿਰ ਤੁਸੀਂ ਆਪਣਾ ਕੈਫੇ ਦੇ ਉੱਪਰ ਜਾ ਕੇ ਜਾਂ ਕਿਤੋਂ ਵੀ ਜਾ ਕੇ ਆਪਣਾ ਲਿੰਕ ਕਰਵਾ ਸਕਦੇ ਜੇ। ਤੇ ਨਹੀਂ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਪੈਸੇ ਦਾ ਦੌਰ ਆ, ਮਿਸਗਾਈਡ ਬਹੁਤ ਜ਼ਿਆਦਾ ਹੁੰਦੇ। ਹੁਣ ਜੇਕਰ ਤੁਸੀਂ ਆਪਣਾ ਸਟੇਟਸ ਨਹੀਂ ਚੈੱਕ ਕੀਤਾ, ਤੁਹਾਨੂੰ ਪਤਾ ਹੀ ਨਹੀਂ ਆ, ਜਾਂ ਤੁਸੀਂ ਸਟੇਟਸ ਆਪਣਾ ਚੈੱਕ ਕਰਨਾ ਹੀ ਨਹੀਂ ਚਾਹੁੰਦੇ, ਤੇ ਤੁਹਾਨੂੰ ਕੋਈ ਵੀ ਕਹਿ ਸਕਦਾ ਕਿ ਲਿਆਓ ਜੀ ਦਿਓ ਸਾਨੂੰ 1000, 1200, 1500 ਰੁਪਈਆ ਦਿਓ ਤੇ ਤੁਹਾਡਾ ਅਸੀਂ ਕੰਮ ਕਰ ਦਿੰਨੇ ਆ।
1500 ਰੁਪਈਏ ਦੇ ਵਿੱਚ ਤੁਹਾਡਾ ਜਿਹੜਾ ਵਾ ਅਧਾਰ ਕਾਰਡ ਦੇ ਨਾਲ pan card link ਹੋ ਜਾਏਗਾ। ਹੋ ਸਕਦਾ ਕਿ ਤੁਹਾਡਾ ਪੈਨ ਕਾਰਡ ਤੁਹਾਡੇ ਅਧਾਰ ਕਾਰਡ ਦੇ ਨਾਲ ਪਹਿਲਾਂ ਹੀ ਲਿੰਕ ਹੋਵੇ, ਪਰ ਜਦੋਂ ਆਪਾਂ ਚੈੱਕ ਹੀ ਨਹੀਂ ਕਰਨਾ, ਆਪਾਂ ਦੇਖਣਾ ਹੀ ਨਹੀਂਗਾ ਵੀ ਆਪਣਾ ਲਿੰਕ ਹੈਗਾ ਜਾਂ ਨਹੀਂ ਹੈਗਾ, ਆਪਾਂ ਉਹ ਵਾਲੀ ਵੀਡੀਓ ਦੇਖਣੀ ਨਹੀਂ, ਕੰਮ ਵਾਲੀ ਵੀਡੀਓ ਤੇ ਵੇਖਣੀ ਨਹੀਂ ਨਾ, ਆਪਾਂ ਤੇ ਬਸ ਦੇਖਣਾ ਵਾ ਜੇ ਕੋਈ ਮਿਸਗਾਈਡ ਕਰਨ ਦਿਆ, ਹਾਂ ਵੀ ਲਿਆਓ ਮੈਨੂੰ 100, 200 ਰੁਪਈਆ ਜਾਂ 50 ਰੁਪਈਏ ਪਾ ਦਿਓ, ਮੈਂ ਤੁਹਾਡਾ ਸਟੇਟਸ ਜਿਹੜਾ ਵਾ ਚੈੱਕ ਕਰਕੇ ਦੇ ਦਿੰਦਾ ਵਾ। ਉੱਥੇ ਤੁਸੀਂ ਜਾ ਕੇ ਆਪਣੇ ਪੈਸੇ ਬਰਬਾਦ ਕਰ ਦੇਣੇ ਆ, ਪਰ ਤੁਸੀਂ ਵੀਡੀਓ ਵੇਖ ਕੇ ਤੇ ਉਤੋਂ ਆਪਣਾ ਸਟੇਟਸ ਚੈੱਕ ਨਹੀਂ ਕਰਨਾ। ਸੋ ਮੇਰੀ ਤੇ ਇਹੀ ਬੇਨਤੀ ਹੁੰਦੀ ਹੈ ਸਾਰੇ ਭੈਣ ਭਰਾਵਾਂ ਨੂੰ ਕਿ ਖੁਦ ਵੀ ਥੋੜ੍ਹਾ ਬਹੁਤਾ ਕੰਮ ਕਰਿਆ ਕਰੋ, ਆਪਣੇ ਹੱਥੀਂ ਵੀ ਕੰਮ ਕਰਿਆ ਕਰੋ। ਆਪਾਂ ਸਾਰੇ ਮੋਬਾਇਲ ਚਲਾਉਂਦੇ ਆ, ਸਾਰੇ ਆਪਣੇ ਭਰਾ ਪੜ੍ਹੇ ਲਿਖੇ ਨੇ, ਹੁਣ ਦੇ ਟਾਈਮ ਦੇ ਵਿੱਚ ਤੇ ਸਾਰੇ ਭਰਾ ਐਜੂਕੇਟਡ ਨੇ, ਥੋੜ੍ਹੀ ਬਹੁਤੀ ਜਾਣਕਾਰੀ ਰੱਖਦੇ ਨੇ ਮੋਬਾਈਲਾਂ ਬਾਰੇ, ਤਾਂ ਵੈਸੇ ਵੀ ਸਾਰਿਆਂ ਨੂੰ ਜਾਣਕਾਰੀ ਹੈਗੀ ਆ। ਤੇ ਆਨਲਾਈਨ ਸਾਰੇ ਵਰਕ ਆਨਲਾਈਨ ਹੋ ਗਏ ਆ ਤਕਰੀਬਨ ਸਾਰੇ ਵਰਕ, ਉਹ ਵੀ ਤੁਸੀਂ ਆਪਣੇ ਘਰ ਬੈਠੇ ਜੇ ਥੋੜ੍ਹੀ ਬਹੁਤੀ ਨੌਲੇਜ ਰੱਖਦੇ ਜਾਂ ਨੌਲੇਜ ਵਾਲੀ ਥੋੜ੍ਹੀ ਬਹੁਤੀ ਵੀਡੀਓ ਵੇਖਿਆ ਕਰੋ, ਜਾਣਕਾਰੀ ਲਿਆ ਕਰੋ ਕਿ ਕਿਵੇਂ ਆਪਾਂ ਘਰ ਬੈਠੇ ਵੀ ਆਪਣੇ ਵਰਕ ਕਰ ਸਕਦੇ ਆ। ਹਾਂਜੀ, ਤੇ ਬਾਕੀ ਜਿਹੜੀ PSSSB group D ਵਾਲੀ ਜਿਹੜੀ ਵੈਕੈਂਸੀ ਵਾਲੀ ਚੱਲ ਰਹੀ ਆ, ਉਹ ਅਜੇ ਵੀ ਹੈਗੀ ਆ, ਚੱਲਣ ਡਈ, ਉਹਦੀ ਡੇਟ ਜਿਹੜੀ ਆ ਐਕਸਟੈਂਡ ਕਰ ਦਿੱਤੀ ਗਈ ਆ। ਤੇ ਆਪਣਾ ਉਹਦੇ ਵਾਸਤੇ ਤੁਸੀਂ ਫਾਰਮ ਜ਼ਰੂਰ ਅਪਲਾਈ ਕਰ ਲਓ, ਕੋਈ ਪਤਾ ਨਹੀਂ ਹੁੰਦਾ ਕਿਸਮਤ ਦਾ, ਕਈ ਯਾਰ ਤੁੱਕਾ ਲੱਗ ਜੇ ਤੇ ਲੱਗ ਵੀ ਸਕਦਾ ਵਾ। ਤੇ ਬਾਕੀ ਮੇਰੀ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਆ ਕਿ ਆਪਣਾ ਤੁਸੀਂ ਪੈਨ ਕਾਰਡ, ਅਧਾਰ ਕਾਰਡ ਦਾ ਜੇਕਰ ਲਿੰਕ ਕਰਵਾਉਣਾ ਤਾਂ ਪਹਿਲਾਂ ਸਟੇਟਸ ਜ਼ਰੂਰ ਚੈੱਕ ਕਰੋ। ਸਟੇਟਸ ਪਹਿਲਾਂ ਚੈੱਕ ਕਰਕੇ ਤੇ ਉਸ ਤੋਂ ਬਾਅਦ ਦੇ ਵਿੱਚ ਹੀ ਤੁਸੀਂ ਆਪਣਾ ਅੱਗੇ ਵਾਲਾ ਡਿਸੀਜਨ ਲਓਗੇ। ਤੁਹਾਡਾ ਜੇਕਰ ਤਾਂ ਲਿੰਕ ਹੈਗਾ ਫਿਰ ਤਾਂ ਕੋਈ ਲੋੜ ਨਹੀਂ, ਤੇ ਨਹੀਂ ਤਾਂ ਫਿਰ ਤੁਹਾਨੂੰ ਪਤਾ ਕੈਫੇ ਵਾਲੇ 1000, 1200 ਰੁਪਏ ਤੱਕ ਜਿਹੜਾ ਵਾ ਲੱਗੇਗੀ ਤੁਹਾਡੀ ਕੋਸਟ, ਜੇ ਤੁਸੀਂ ਘਰ ਆਪ ਖੁਦ ਨਹੀਂ ਕੰਮ ਕਰਨਾ। ਪਰ ਉਸ ਤੋਂ ਪਹਿਲਾਂ ਜਿਹੜਾ ਵਾ ਸਟੇਟਸ ਖੁਦ ਚੈੱਕ ਕਰਿਓ ਕਿ ਤੁਹਾਡਾ ਲਿੰਕ ਹੈਗਾ ਜਾਂ ਨਹੀਂ ਹੈਗਾ। ਹੋਰ ਜੇ ਕਿਸੇ ਵੀਰ ਭਰਾ ਦਾ ਕੋਈ ਹੈਗਾ ਵਾ ਸਵਾਲ ਤੇ ਉਹ ਆਪਣਾ ਕਰ ਸਕਦਾ ਵਾ, ਦੱਸ ਸਕਦਾ ਵਾ। ਹਾਂਜੀ, ਤੇ ਰਾਸ਼ਨ ਕਾਰਡ ਨਹੀਂ, ਰਾਸ਼ਨ ਕਾਰਡ ਦੇ ਵਿੱਚ ਅਜੇ ਨਵੇਂ ਰਾਸ਼ਨ ਕਾਰਡ ਬਣਨੇ ਸਟਾਰਟ ਨਹੀਂ ਹੋਏ ਫਿਲਹਾਲ। ਜਦੋਂ ਬਣਨਗੇ ਉਸ ਦੇ ਬਾਰੇ ਵੀ ਤੁਹਾਨੂੰ ਜਿਹੜੀ ਵੀਡੀਓ ਆ ਉਹ ਮਿਲ ਜਾਵੇਗੀ, ਕਿਵੇਂ ਤੁਸੀਂ ਕਰਨਾ ਵਾ। ਫੈਮਿਲੀ ਮੈਂਬਰ ਐਡ ਦੇ ਬਾਰੇ ਹੈਗੀ ਆ ਥੋੜ੍ਹਾ ਜਿਹਾ, ਉਹ ਕਈ ਫੈਮਿਲੀ ਮੈਂਬਰ ਐਡ ਹੁੰਦੇ, ਕਈਆਂ ਦੇ ਨਹੀਂ ਹੁੰਦੇ। ਉਹਦੇ ਬਾਰੇ ਮੈਂ ਇੱਕ ਵੀਡੀਓ ਬਣਾ ਕੇ ਤੁਹਾਨੂੰ ਜਿਹੜਾ ਵਾ YouTube channel ਦੇ ਉੱਪਰ ਅਪਲੋਡ ਕਰਾਂਗਾ ਕਿ ਕਿਵੇਂ ਤੁਸੀਂ ਉਸ ਨੂੰ ਜਿਹੜਾ ਵਾ ਫੈਮਿਲੀ ਮੈਂਬਰ ਨੂੰ ਐਡ ਕਰ ਸਕਦੇ ਜੇ। ਬਾਕੀ ਹੋਰ ਵੀਡੀਓ ਮੈਂ ਪਾਈਆਂ ਵਾ ਚੈਨਲ ਦੇ ਉੱਪਰ, YouTube Gurwinder info ਦੇ ਉੱਪਰ ਵੀ, ਕਿ ਤੁਸੀਂ ਕਿਵੇਂ ਆਪਣੇ ਰਾਸ਼ਨ ਕਾਰਡ ਨੂੰ ਚੈੱਕ ਕਿਵੇਂ ਕਰ ਸਕਦੇ ਜੇ। ਬਾਕੀ ਅੱਜ ਦਾ ਜ਼ਿਆਦਾ ਟੌਪਿਕ ਮੇਰਾ ਇਹੀ ਸੀਗਾ ਪੈਨ ਕਾਰਡ ਨੂੰ ਅਧਾਰ ਕਾਰਡ ਨਾਲ ਲਿੰਕ ਕਰਨ ਦੇ ਬਾਰੇ। ਇਹਦੇ ਵਾਸਤੇ ਵੀਰ ਮੇਰਾ ਤੁਸੀਂ ਪਹਿਲਾਂ ਵੀਡੀਓ ਚੈੱਕ ਕਰ ਲਓ, ਮੈਂ ਬਹੁਤ ਵੀਡੀਓ ਮੈਂ ਇਸ ਦੇ ਚੈਨਲ ਦੇ ਉੱਪਰ ਪਾਈਆਂ ਵਾ ਸਾਰੀਆਂ ਵੀਡੀਓ ਬਣਾ ਕੇ ਵੀ ਕਿਵੇਂ ਤੁਸੀਂ ਉਸ ਨੂੰ ਚੈੱਕ ਕਰਨਾ ਵਾ ਸਟੇਟਸ ਨੂੰ ਤੇ ਕਿਵੇਂ ਤੁਸੀਂ ਆਨਲਾਈਨ ਉਸ ਨੂੰ ਲਿੰਕ ਵੀ ਕਰ ਸਕਦੇ ਜੇਕਰ ਲਿੰਕ ਨਹੀਂ ਹੈਗਾ। ਮੈਂ ਫਿਰ ਤੋਂ ਤੁਹਾਨੂੰ ਦੱਸਦਾ ਕਿ ਜਿਹੜੇ ਵੀ ਪੈਨ ਕਾਰਡ ਜਿਹੜੇ ਅਧਾਰ ਕਾਰਡ ਲਾ ਕੇ ਤੁਸੀਂ ਬਣਾਏ ਆ, ਉਹਨਾਂ ਨੂੰ ਲਿੰਕ ਕਰਾਉਣ ਦੀ ਨਹੀਂ ਜ਼ਰੂਰਤ ਹੈਗੀ, ਉਹ ਤੁਹਾਡੇ ਲਿੰਕ ਹੀ ਨੇ। ਖਾਲੀ ਜ਼ਿਆਦਾਤਰ ਉਹਨਾਂ ਦੀ ਜ਼ਰੂਰਤ ਹੈ ਜਿਹੜੇ ਪੁਰਾਣੇ ਬਣੇ ਹੋਏ ਨੇ ਪੈਨ ਕਾਰਡ, ਜਿਸ ਤਰ੍ਹਾਂ ਕਿ ਰਾਸ਼ਨ ਕਾਰਡ ਦੇ ਨਾਲ, ਪਾਸਪੋਰਟ ਦੇ ਨਾਲ, ਵੋਟਰ ਕਾਰਡ ਦੇ ਨਾਲ ਜਾਂ ਕੋਈ ਅਦਰ ਡਾਕੂਮੈਂਟ ਦੇ ਨਾਲ ਪੁਰਾਣੇ ਬਣੇ ਆ, ਉਹਨਾਂ ਨੂੰ ਹੀ ਲੋੜ ਹੈਗੀ ਇਹਦੇ ਨਾਲ ਲਿੰਕ ਕਰਵਾਉਣ ਦੀ। ਹਾਂਜੀ, ਤੇ ਬਾਕੀ ਜੇਕਰ ਫਿਰ ਵੀ ਨਹੀਂ ਪਤਾ ਲੱਗਦਾ, ਤੁਸੀਂ ਕੋਈ ਗੱਲ ਨਹੀਂ, ਕਮੈਂਟ ਬਾਕਸ ਦੇ ਵਿੱਚ ਲਿਖ ਦਿਓ। ਬੜਾ ਆਸਾਨ ਜਿਹਾ ਤਰੀਕਾ ਵਾ, ਉਹਦੇ ਨਾਲ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਜ਼ਿਆਦਾ ਜਿਹੜੀਆਂ ਪੂਰੀ ਜਾਣਕਾਰੀ ਵਾਲੀ ਵੀਡੀਓ ਮੈਂ ਚੈਨਲ ਦੇ ਉੱਪਰ ਹੀ ਅਪਲੋਡ ਕਰਦਾ ਵਾਂ। YouTube ਦੇ ਉੱਪਰ ਸਾਰੀਆਂ ਵੀਡੀਓ ਤੁਹਾਨੂੰ ਮਿਲਣਗੀਆਂ ਫੁੱਲ, ਜਿਹਦੇ ਵਿੱਚ ਪੂਰੀ ਇਨਫੋਰਮੇਸ਼ਨ ਦਿੱਤੀ ਹੁੰਦੀ ਹੈ ਕਿਵੇਂ ਤੁਸੀਂ ਘਰ ਬੈਠੇ ਵਰਕ ਕਰ ਸਕਦੇ ਜੇ। ਕਿਉਂਕਿ ਫੇਸਬੁੱਕ ਦੇ ਉੱਪਰ ਕਈ ਬਹੁਤ ਵਾਰ ਜਿਹੜਾ ਵਾ ਜਦ ਇਨਫੋਰਮੇਸ਼ਨ ਦੇਈਦੀ ਆ ਤੇ ਉਹਦੇ ਵਿੱਚ ਬਹੁਤ ਸਾਰੀ ਇਨਫੋਰਮੇਸ਼ਨ ਮਿਸਗਾਈਡ ਹੁੰਦੀ ਹੈ ਜਾਂ ਕਿਸੇ ਵੀ ਤਰ੍ਹਾਂ ਲਾ ਲਓ, ਉਹਦੇ ਵਿੱਚ ਕਾਪੀਰਾਈਟ ਦਾ ਇਸ਼ੂ ਆ ਜਾਂਦਾ, ਵੀਡੀਓ ਡਿਲੀਟ ਕਰਨੀ ਪੈਂਦੀ ਆ। ਤੁਸੀਂ YouTube channel ਜਿਹੜਾ ਜ਼ਿਆਦਾਤਰ Gurwinder info, ਉਹਦੇ ਉੱਪਰ ਹੀ ਜਾ ਕੇ ਸਾਰੀਆਂ ਵੀਡੀਓ ਦੀ ਜਾਣਕਾਰੀ ਲੈ ਸਕਦੇ, ਜਿਹਦੇ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਉੱਥੇ ਤੁਹਾਨੂੰ ਸਾਰੀਆਂ ਵੀਡੀਓ ਜਿੰਨੀਆਂ ਵੀ ਇਨਫੋਰਮੇਸ਼ਨ ਵਾਲੀਆਂ ਉਹ ਮਿਲਦੀਆਂ ਰਹਿਣਗੀਆਂ। ਸੋ ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ, ਫੇਸਬੁੱਕ ਫੈਮਿਲੀ ਦਾ ਤੇ YouTube family ਦਾ। ਫਿਰ ਕਿਸੇ ਦਿਨ ਕਰਦੇ ਹਾਂ ਲਾਈਵ ਦੇ ਵਿੱਚ ਗੱਲਬਾਤ। ਤੇ ਇੰਨਾ ਕੁ ਜ਼ਰੂਰ ਹੈ, ਪੈਨ ਕਾਰਡ ਦੇ ਰਿਲੇਟਡ ਜਿਹੜੀ ਆ ਇਹਦਾ ਜ਼ਰੂਰ ਧਿਆਨ ਰੱਖੋ, ਨਾ ਪੈਸੇ ਬੇਫਾਲਤੂ ਦੇ ਵਿੱਚ ਕਿਸੇ ਨੂੰ ਵੀ ਦਿਓ। ਘਰੇ ਆਪਣੇ ਮੋਬਾਈਲ ਤੋਂ ਆਪਣਾ ਸਟੇਟਸ ਜਿਹੜਾ ਵਾ ਤੁਸੀਂ ਚੈੱਕ ਕਰੋ। ਚੈੱਕ ਕਰਕੇ ਜੇਕਰ ਨਹੀਂ ਲਿੰਕ ਕਰਨਾ ਤੁਹਾਨੂੰ ਆਉਂਦਾ ਤੇ ਫਿਰ ਤੁਸੀਂ ਜਾ ਕੇ ਕਿਸੇ ਕੈਫੇ ਦੇ ਉੱਪਰ ਆਪਣਾ ਲਿੰਕ ਕਰਵਾ ਲਓ। ਤੇ ਜੇਕਰ ਤੁਹਾਡਾ ਪਹਿਲਾਂ ਹੀ ਲਿੰਕ ਆ ਤੇ ਫਿਰ ਵੀ ਤੁਹਾਡਾ ਕਿਸੇ ਨੇ ਲਿੰਕ ਕਰਤਾ ਪੈਸੇ ਲੈ ਕੇ, ਫਿਰ ਤੁਹਾਨੂੰ ਮੁਸ਼ਕਲ ਆ, ਕਿਉਂਕਿ ਤੁਹਾਨੂੰ ਜੇ ਆਪਣਾ ਸਟੇਟਸ ਚੈੱਕ ਕਰਨਾ ਨਹੀਂ ਆਉਂਦਾ, ਤੁਸੀਂ ਸਟੇਟਸ ਨਹੀਂ ਚੈੱਕ ਕਰ ਸਕਦੇ, ਤੇ ਫਿਰ ਕੋਈ ਵੀ ਕੈਫੇ ਵਾਲਾ ਕੋਈ ਵੀ ਲਾ ਲਓ, ਅੱਜ ਕੱਲ੍ਹ ਸਾਰੇ ਇੱਕੋ ਜਿਹੇ ਨਹੀਂ ਗੇ ਵੀ ਤੁਹਾਡੇ ਨਾਲ ਕਹਿਣਗੇ ਵੀ ਕੋਈ ਗੱਲ ਨਹੀਂ ਵੀ ਚਲੋ ਆਏ ਆ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਪੈਸੇ ਦਾ ਦੌਰ ਆ, ਬੜੇ ਤਰ੍ਹਾਂ ਦੇ ਇੱਥੇ ਲੋਕ ਨੇ, ਫਾਇਦਾ ਚੁੱਕ ਵੀ ਲੈਂਦੇ ਨੇ। ਸੋ ਧੰਨਵਾਦ ਆ ਸਾਰੇ ਭੈਣ ਭਰਾਵਾਂ ਦਾ, ਉਮੀਦ ਆ ਸਾਰੇ ਠੀਕ ਠਾਕ ਹੋਣਗੇ। ਇਸ ਗੱਲ ਦਾ ਧਿਆਨ ਜ਼ਰੂਰ ਰੱਖੋ ਜੀ।